ਆ ਫੜ ਫੜ।
ਛੇਤੀ ਕਰ ਲੋ।
ਉਹ ਲਾਉਣਾ ਇਹਨੂੰ ਤੇ ਫੜੇਗਾ।
ਇੱਧਰ ਮਾਰਤਾ।
ਉਹ ਲਾਈ ਆ ਹੁਣ।
ਇੱਕ ਮਿੰਟ, ਚੱਲ।
ਕਿੱਥੇ ਚੱਲ, ਲਾ ਗਾ ਮਰ ਗਾ।
ਇਹਨੂੰ ਲਵਾ ਦੇ।
ਓਏ ਉਹ ਕਹਿੰਦਾ ਮੈਂ ਨਹੀਂ, ਮੈਂ ਟੀਕੇ ਵਾਲਾ ਵਾਂ, ਇਹ ਦੂਜਾ ਮਾਲ ਲਾਉਂਦਾ ਵਾ।
ਇਹ 'ਚ ਪਾ ਦੇ, ਪਾ ਦੇ ਇਹ 'ਚ ਮਾਸਾ, ਇਹ 'ਚ ਪਾ ਦੇ, ਓਏ ਇਹ 'ਚ ਪਾ ਦੇ,
ਉਹ ਠਹਿਰ ਜਾ, ਠਹਿਰ ਕੇ।
ਇਹ ਚ ਪਾ ਦੇ, ਇਹ ਪਾਣੀ ਆ।
ਚੱਲ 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 ਚੱਲ, ਛੇਤੀ ਕਰ।
ਉਹ ਪਾ ਦੇ। ਬਣਿਆ ਇਹ ਕੁਝ ਨਹੀਂ ਯਾਰ, ਕਿੱਥੋਂ ਲਿਆਂਦਾ ਇਹ? ਨਕਲੀ ਲਿਆਂਦਾ ਇਹ, ਕੁਝ ਨਹੀਂ ਬਣਿਆ ਇਹ। ਇਸ ਵਾਰ ਥੋੜਾ ਜਿਹਾ
ਚੱਲ ਚੱਲ ਚੱਲ।
ਉਹ ਪਾ ਦੇ ਯਾਰ ਥੋੜਾ ਜਿਹਾ, ਮੇਰਾ ਸਰੀਰ ਟੁੱਟਣ ਦਿਆ।
ਆ ਬਈ ਉਹ ਅੱਜ ਦਾ ਜੁਗਾੜ ਤੇ ਹੋ ਗਿਆ, ਹੁਣ ਕੱਲ ਦਾ ਕੀ ਬਣੂਗਾ?
ਉਹ ਕੋਈ ਨਹੀਂ, ਕੱਲ ਦੀ ਕੱਲ ਨੂੰ ਦੇਖੀ ਜਾਊਗੀ।
ਮੈਨੂੰ ਪਤਾ ਦੁੱਕੀ ਤੇਰੀ ਜੇਲ੍ਹ ਚ ਨਹੀਂ ਹੁੰਦੀ ਤੇ ਗੱਲਾਂ ਤੂੰ ਵੱਡੀਆਂ ਵੱਡੀਆਂ ਕਰਦਾ, ਕੱਲ ਤੇਰੀ ਜ਼ਿੰਮੇਵਾਰੀ ਹੂੰ।
ਆਹ ਦੇਖ,
ਇਹ ਕਿੱਦਾਂ?
ਜਦੋਂ ਰੱਖਿਆ ਨਾ ਕਿਸੇ ਦੀ ਘੰਡੀ ਤੇ, ਇਹ ਕੱਲ ਦਾ ਛੱਡ ਹਫਤੇ ਦਾ ਕਰੂਗਾ।
ਹਾਂ ਅੱਛਾ ਇਹ ਕਰੂਗਾ।
ਹਾਂ
ਉਹ ਚੱਲ ਫਿਰ ਮਾਰਨ ਜੋਗੇ ਤੇ ਹੋਈਏ।
ਚੱਲ ਚੱਲ, ਮਿੰਟ ਮਾਰ।
ਆ ਵੜ ਲਾ।
ਉਹ ਇਹਨੂੰ ਵੀ ਲਵਾ ਦੇ ਇੱਕ ਅੱਧੀ ਲੈਣ, ਲਵਾ ਦੇ ਇਹਨੂੰ ਵੀ।
ਮੈਂ ਨੀ ਭਰਾ ਤੁਹਾਡੇ ਤੋਂ ਲਾਉਂਦਾ ਤੇ ਨਾ ਹੀ ਮੈਨੂੰ ਕੋਈ ਗਲਤ ਕੰਮ ਕਰਨ ਲਈ ਕਿਹਾ, ਠੀਕ ਆ? ਆਹ ਬੰਦੇ ਬੁੰਦੇ ਮਾਰਨ ਵਾਲੇ ਮੇਰੇ ਤੋਂ ਨਹੀਂ ਕੋਈ ਕੰਮ ਹੋਣਾ, ਮੈਂ ਤੁਹਾਡੇ ਤੋਂ ਹਿੱਸਾ ਬਰਾਬਰ ਦਾ ਜ਼ਰੂਰ ਲਊਂਗਾ।
ਓਏ ਅਸੀਂ ਕਿਹੜਾ ਬੰਦੇ ਮਾਰਦੇ ਆ, ਅਸੀਂ ਤਾਂ ਡਰਾਵਾ ਦੇਣਾ।
ਆਪਣੇ ਤੋਂ ਨਹੀਂ ਭਾਜੀ ਕੋਈ ਆਉਣਾ। ਹਾਂ, ਤੁਹਾਡੇ ਨਾਲ ਜਦੋਂ ਤੁਸੀਂ ਲਿਆਓਗੇ ਆਪਾਂ ਲਾਵਾਂਗੇ ਜ਼ਰੂਰ, ਪਰ ਆਪਣੇ ਤੋਂ ਨਹੀਂ ਆਹ ਕੰਮ ਹੋਣਾ। ਹਾਂ, ਆਪਣੇ ਨਾਲ ਤੁਹਾਡੇ ਨਾਲ ਲਾਇਆ ਜ਼ਰੂਰ ਕਰਾਂਗੇ, ਮੈਨੂੰ ਵਿੱਚੋਂ ਇੱਕ ਦੋ ਲੇਖ ਲਵਾ ਦਿਓ, ਠੀਕ ਆ? ਲੈ।
ਉਹ ਪਹਿਲਾਂ ਹੀ ਪਤਾ ਸਾਨੂੰ, ਤੂੰ ਲਹਿਰ ਹੀ ਕੱਢਣ ਆਉਂਦਾ ਸਾਡੇ ਕੋਲ, ਠੀਕ ਆ? ਆਹੋ, ਕੋਈ ਗੱਲ ਨੀ।
ਕਰਨ ਕਰਨ ਕੁਰਨ ਵਾਲਾ ਤੂੰ ਕੁਛ ਵੀ ਨਹੀਂ ਹੈਗਾ।
ਓਏ ਆਪਾਂ ਨੂੰ ਹੀ ਕਰਨਾ ਪੈਣਾ ਬੱਬਾ ਹੱਲ।
ਸ਼ਾਬਾਸ਼ ਏ ਮੁੰਡਿਓ, ਸ਼ਾਬਾਸ਼ ਏ। ਬਸ ਇਹੀ ਕੁਝ ਰਹਿ ਗਿਆ ਸੀ ਦੇਖਣ ਨੂੰ। ਮੈਂ ਉੱਥੋਂ ਰੋਜ਼ ਤੁਹਾਨੂੰ ਦੇਖਦਾ, ਉਹ ਕਿਹੜੇ ਕੰਮਾਂ 'ਚ ਤੁਸੀਂ ਪਏ ਹੋਏ ਹੋ
ਕਿੱਥੋਂ ਦੇਖਦਾ?
ਉੱਥੋਂ?
ਓਏ ਅਸੀਂ ਤੇ ਇੱਥੇ ਰੋਜ਼ ਹੀ ਸਮਾਨ ਲੱਗਦਾ ਬਜ਼ੁਰਗਾ, ਤੈਨੂੰ ਤਾਂ ਅਸੀਂ ਕਦੇ ਦੇਖਿਆ ਨਹੀਂ।
ਓਏ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ? ਹਰਿਆ ਭਰਿਆ ਪੰਜਾਬ ਹੁੰਦਾ ਸੀ ਤੇ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ? ਉਹ ਤੁਹਾਡੇ ਉੱਤੇ ਮਾਂ ਪਿਓ ਨੇ ਪਤਾ ਨਹੀਂ ਕਿੰਨੀਆਂ ਕੁ ਰੀਝਾਂ ਰੱਖੀਆਂ ਹੁੰਦੀਆਂ ਤੇ ਤੁਸੀਂ ਆਹ ਕੰਮ 'ਚ ਪੈ ਗਏ।
ਤੁਸੀਂ ਕਿੰਨੇ ਭੈਣ ਭਰਾ ਹੋ ਘਰ 'ਚ?
ਅਸੀਂ ਬਸ ਇੱਕ ਮੇਰੀ ਭੈਣ ਆ ਤੇ ਕੱਲਾ ਕੱਲਾ ਮੈਂ ਆ।
ਇੱਕ ਤੂੰ ਤੇ ਇੱਕ ਤੇਰੀ ਭੈਣ।
ਹਾਂ।
ਇਹ 'ਚ ਕਸੂਰ ਤੁਹਾਡਾ ਵੀ ਨਹੀਂ ਹੈ, ਤੁਹਾਡੇ ਮਾਪਿਓ ਦਾ ਹੈ, ਜਿਨ੍ਹਾਂ ਨੇ ਸਰਕਾਰਾਂ ਦੇ ਪਿੱਛੇ ਲੱਗ ਕੇ ਉਹ ਨਾਰੇ ਤੇ ਅਮਲ ਕਰ ਲਿਆ ਕਿ ਦੋ ਹੀ ਕਾਫੀ, ਹੋਰ ਤੋਂ ਮਾਫੀ। ਤੇ ਉਹ ਨਾਰੇ ਦੇ ਕਰਕੇ ਆਉਣ ਵਾਲੇ ਸਮੇਂ 'ਚ ਸਾਰੇ ਰਿਸ਼ਤੇ ਖਤਮ ਹੋ ਰਹੇ। ਨਾ ਰਹਿਣਾ ਚਾਚੇ ਦਾ ਰਿਸ਼ਤਾ, ਨਾ ਰਹਿਣਾ ਤਾਏ ਦਾ ਰਿਸ਼ਤਾ, ਨਾ ਰਹਿਣਾ ਮਾਸੀ ਦਾ ਰਿਸ਼ਤਾ, ਨਾ ਰਹਿਣਾ ਭੂਆ ਦਾ ਰਿਸ਼ਤਾ। ਦੋ ਬੱਚੇ ਤੇ ਕੱਲਾ ਕੱਲਾ ਪੁੱਤ, ਉਹ ਵੀ ਨਸ਼ਿਆਂ 'ਚ ਪੈ ਗਿਆ। ਕਮਾਲ ਦੀ ਗੱਲ।
ਉਹ ਬਜ਼ੁਰਗਾ, ਮੈਂ ਕੋਈ ਅਨਪੜ੍ਹ ਨਹੀਂ ਹੈਗਾ, ਬੀਏ ਕੀਤੀ ਸੀ ਬੀਏ। ਆ ਨੌਕਰੀ ਸਰਕਾਰ ਨੇ ਦਿੱਤੀ ਨਹੀਂ, ਆ ਫਰਸਟ੍ਰੇਸ਼ਨ ਚ ਆਣਗੇ ਨਾ ਫੇਰ ਇਸ ਕੰਮ 'ਚ ਪੈ।
ਸ਼ਾਬਾਸ਼ ਏ ਤੇਰੀ। ਹੋ ਤੁਹਾਨੂੰ ਤਾਂ ਬਹਾਨਾ ਚਾਹੀਦਾ ਕੋਈ ਨਾ ਕੋਈ ਆਹ ਕੰਮ ਕਰ ਲਈ। ਓਏ ਕਮਲਿਓ, ਰੱਬ ਨਾ ਕਰੇ ਤੁਹਾਨੂੰ ਕੁਝ ਹੋ ਜੇ, ਫਿਰ ਤੁਹਾਡੇ ਘਰਦਿਆਂ ਤੇ ਕੀ ਬੀਤੂਗੀ? ਤੁਹਾਨੂੰ ਇੰਨੀ ਵੀ ਗੱਲ ਸਮਝ ਨਹੀਂ ਲੱਗਦੀ ਹੈ? ਇਹੀ ਕੰਮ ਰਹਿ ਗਿਆ, ਕੋਈ ਕੰਮ ਕਰ ਲਓ, ਕੋਈ ਦੁਕਾਨ ਖੋਲ ਲਓ, ਕੋਈ ਰੇਹੜੀ ਲਾ ਲਓ। ਆ ਬਾਹਰੋਂ ਪ੍ਰਵਾਸੀ ਆ ਕੇ ਰੇਹੜੀਆਂ ਲਾ ਰਹੇ ਨੇ, ਤੁਹਾਨੂੰ ਮੌਤ ਪਈ ਆ?
ਉਹ ਬੁੜਿਆ, ਕੀ ਟੈਂ ਟੈਂ ਲਾਈ ਆ? ਘੰਟਾ ਹੋ ਗਿਆ ਕੁੱਤੇ ਵਰਗੇ ਭੌਂਕੀ ਜਾਂਦਾ ਭੌਂਕੀ ਜਾਂਦਾ, ਟੈਂ ਟੈਂ ਟੈਂ। ਉਹ ਮਾਰੇ ਧੌਣ ਤੇ ਲਾ ਦੇ ਗਾਟਾ।
ਹੂੰ।
ਆ।
ਅੱਛਾ, ਮੈਨੂੰ ਮਾਰਨਾ ਹੈ? ਇਹ ਮਾਰ ਸਕਦਾ? ਹਿੱਲੀ ਜਾਂਦਾ, ਖਲੋਤਾ ਇਹਦੇ ਕੋਲ ਚੱਜ ਨਾਲ ਜਾਂਦਾ ਨਹੀਂ ਹੈ। ਇਹਨੂੰ ਏਦਾਂ ਕਰ, ਇੱਕ ਅੱਧਾ ਟੀਕਾ ਹੋਰ ਲਾ ਦੇ, ਫੇਰ ਭਾਵੇਂ ਇਹਦੇ ਚ ਜੋਸ਼ ਆ ਜੇ। ਮਾਰਨਾ ਨਾ ਮੈਨੂੰ?
ਆ ਮਾਰਨਾ ਤੈਨੂੰ।
ਆ ਲੈ ਮਾਰ ਫੇਰ।
ਵੱਜਾ ਨੀ।
ਦਾਤਰ ਤੇ ਇਹਦੇ ਵਿੱਚ ਦੀ ਲੰਘ ਗਿਆ। ਉਹ ਯਾਰ ਦਾਤਰ ਤੇ ਸਹੀ ਆ।
ਓਏ ਮੁੰਡਿਓ, ਮੈਨੂੰ ਤੁਸੀਂ ਕੀ ਮਾਰਨਾ? ਮੈਂ ਤਾਂ 2 ਸਾਲ ਪਹਿਲਾਂ ਇਹ ਦੁਨੀਆ ਤੋਂ ਤੁਰ ਗਿਆ। ਬਸ 2 ਸਾਲਾਂ ਤੋਂ ਇਹਨਾਂ ਸਿਵਿਆਂ ਦੇ ਵਿੱਚ ਭਟਕ ਰਿਹਾ ਤੇ ਰੋਜ਼ ਇੱਥੇ ਦੇਖਦਾ ਤੁਹਾਡੇ ਵਰਗੇ ਨੌਜਵਾਨ ਮੁੰਡੇ ਆ ਕੇ ਇੱਥੇ ਨਸ਼ਾ ਕਰਦੇ ਨੇ, ਟੀਕੇ ਲਾਉਂਦੇ ਨੇ, ਡਰੱਗਸ ਪੀਂਦੇ ਨੇ। ਬਸ ਮੇਰੀ ਆਵਾਜ਼ ਹੀ ਤੁਹਾਡੇ ਤੱਕ ਨਹੀਂ ਪਹੁੰਚ ਸਕੀ।
ਬਜ਼ੁਰਗਾ, ਸਮਝ ਨਹੀਂ ਲੱਗੀ ਤੂੰ ਮਰਿਆ ਕਿਵੇਂ?
ਮਰਿਆ ਕਿੱਦਾਂ? ਮਰ ਤਾਂ ਮੈਂ ਉਦੋਂ ਗਿਆ ਸੀ ਜਦੋਂ ਮੇਰੇ ਮੁੰਡੇ ਨੇ ਪਹਿਲੀ ਵਾਰੀ ਇੱਕ ਟੀਕੇ ਦਾ ਸਹਾਰਾ ਲਿਆ ਤੇ ਨਸ਼ਿਆਂ ਦੇ ਰਾਹ ਵੱਲ ਤੁਰ ਪਿਆ। ਇੱਕ ਦਿਨ ਘਰੋਂ ਮੈਨੂੰ ਇਹ ਕਹਿ ਕੇ ਗਿਆ ਕਿ ਡੈਡੀ, ਮੈਂ ਹੁਣੇ ਇਹ ਕੰਮ ਹੋ ਕੇ ਆਇਆ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਬੁਲਾਇਆ। ਮੈਂ ਵੀ ਬੇਪਰਵਾਹ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਯਾਰਾਂ ਦੋਸਤਾਂ ਨੂੰ ਮਿਲਣ ਚੱਲਿਆ। ਬਸ ਉੱਥੇ ਜਾ ਕੇ ਟੀਕਾ ਲਾਇਆ, ਨਾਲ ਹੀ ਦੁਨੀਆ ਤੋਂ ਚਲੇ ਗਿਆ। ਉਹਦੇ ਗਮ ਦੇ ਵਿੱਚ ਮੈਂ ਵੀ ਇਹ ਦੁਨੀਆ ਤੋਂ ਚਲਾ ਗਿਆ।
ਬਜ਼ੁਰਗਾ, ਤੂੰ ਤਾਂ ਸਾਡੀਆਂ ਅੱਖਾਂ ਹੀ ਖੋਲ ਦਿੱਤੀਆਂ। ਅੱਜ ਤੋਂ ਬਾਅਦ ਅਸੀਂ ਨਸ਼ੇ ਕਰਨੇ ਹੀ ਨਹੀਂ। ਸੱਟ ਸਰੰਜਾ।
ਮੁੰਡਿਓ, ਮੈਂ ਹੱਥ ਜੋੜਦਾ, ਇਹਨਾਂ ਕੰਮਾਂ ਤੋਂ ਤੌਬਾ ਕਰੋ, ਕੁਛ ਨਹੀਂ ਰੱਖਿਆ। ਓਏ ਬੰਦਾ ਦੁਨੀਆ ਤੇ ਸਿਰਫ ਇੱਕ ਵਾਰੀ ਆਉਂਦਾ ਏ, 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਇਹ ਸਰੀਰ ਮਿਲਦਾ ਏ। ਉਹ ਤੁਸੀਂ ਸਮਝਦੇ ਕਿਉਂ ਨਹੀਂ?
ਬਜ਼ੁਰਗੋ, ਸਾਨੂੰ ਮਾਫ ਕਰੋ, ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਾਂਗੇ। ਪਰਮਾਤਮਾ ਤੁਹਾਡੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਇਸ ਹਿਸਾਬ ਨਾਲ ਤਾਂ ਸਾਰਾ ਪੰਜਾਬ ਡੁੱਬ ਜਾਣਾ। ਚੱਲ ਯਾਰ, ਚੱਲੀਏ ਮੁੰਡਿਓ, ਇੱਥੇ ਨਹੀਂ ਆਉਣਾ ਗਾਂਹ ਤੋਂ।